ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਵੀਰੇ ਆਪਣੀਆਂ ਅੱਜ ਵਾਲੀਆਂ ਟੌਪ ਮਾਦੀਆਂ ਦੀ ਕੁਆਲਿਟੀ ਬਾਈ ਜੀ, ਪਿਓਰ ਬਲੱਡ ਲਾਈਨ ਦੇ ਵਿੱਚੋਂ ਨਵੀਆਂ ਕਬੂਤਰੀਆਂ ਤੁਹਾਡੇ ਅੱਗੇ ਤੁਹਾਡੇ ਭਰਾ ਨੇ ਆਪਣੇ ਚੈਨਲ ਦੇ ਉੱਤੇ ਮੇਰਾ ਵੀਰ ਪੇਸ਼ ਕਰ ਦਿੱਤੀਆਂ ਨੇ। ਚੈੱਕ ਕਰ ਲਓ ਮੇਰਾ ਵੀਰ। ਵੀਰੇ ਉਦੋਂ ਜੋੜਾ ਲਾਇਆ ਸੀ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ, ਉਸੇ ਘਰ ਦੀਆਂ ਸੱਜਣੋਂ ਵੱਡੀਆਂ ਕਬੂਤਰੀਆਂ ਲੈ ਕੇ ਆਉਂਦੀਆਂ ਨੇ, ਦਸ ਪੱਲੀ ਸਾਫ਼ ਇਸ ਸੀਜ਼ਨ ਦੀਆਂ ਮੇਰਾ ਭਰਾ ਉੱਡੀਆਂ ਹੋਈਆਂ ਕਬੂਤਰੀਆਂ ਬਾਈ ਜੀ, ਫੁੱਲ ਘੈਂਟ ਤੇ ਮੇਰਾ ਭਰਾ ਨਜਾਇਜ਼ ਚੰਗੀਆਂ ਆਪਣੀਆਂ ਕਬੂਤਰੀਆਂ। ਬਲੱਡ ਲਾਈਨ ਤਕਰੀਬਨ ਮੇਰੇ ਸਾਰੇ ਵੀਰਾਂ ਨੂੰ ਪਤਾ, ਠੀਕ ਹੈ। ਵਿੱਚੋਂ ਕਈ ਭਰਾ ਕਮੈਂਟ ਕਰਦੇ ਆ, WhatsApp ਉੱਤੇ ਮੈਸੇਜ ਕਰਦੇ ਵੀ ਤੁਸੀਂ ਬਲੱਡ ਲਾਈਨ ਜ਼ਰੂਰ ਦੱਸ ਦਿਆ ਕਰੋ, ਠੀਕ ਹੈ। ਚੈੱਕ ਕਰ ਲਓ ਮੇਰਾ ਭਰਾ ਵੀਰੇ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਆਪਣੀਆਂ ਵੱਡੀਆਂ ਕਬੂਤਰੀਆਂ ਦੋਨੋਂ ਮੇਰਾ ਭਰਾ ਸਗੀਆਂ ਭੈਣਾਂ ਨੇ। ਚੈੱਕ ਕਰ ਲਓ, ਦੋਨਾਂ ਦੇ ਪੈਰਾਂ ਵਿੱਚ ਮੇਰਾ ਭਰਾ ਪੱਕੀਆਂ ਰਿੰਗਾਂ ਲੱਗੀਆਂ ਨੇ ਉਸੇ ਬੰਦੇ ਦੇ ਨਾਮ ਦੀਆਂ ਮੇਰਾ ਭਰਾ। ਇਹਨਾਂ ਵਿੱਚੋਂ ਬਾਈ ਜੀ ਇੱਕ ਕਬੂਤਰੀ ਲੋਅ ਦੇ ਵਿੱਚ ਹਿੱਲ ਗਈ ਸੀ ਮੇਰਾ ਭਰਾ, ਪੰਜਵੇਂ ਮਹੀਨੇ ਦੇ ਵਿੱਚ ਸੱਜਣੋਂ ਉੱਡੀਆਂ ਹੋਈਆਂ ਆਪਣੀਆਂ ਇਹ ਕਬੂਤਰੀ, ਠੀਕ ਹੈ। ਸੁੱਕੀ ਮੇਰਾ ਭਰਾ ਹਿੱਲ ਗਈ ਸੀ ਤੇ ਉਹ ਕਬੂਤਰੀ ਵੀਰੇ ਬਹੁਤ ਅੱਗੇ ਜਾ ਵੜੀ ਸੀਗੀ। ਫਿਰ ਗਾਂਹ ਦੀ ਗਾਂਹ ਮੇਰਾ ਭਰਾ ਗਰੁੱਪਾਂ ਦੇ ਵਿੱਚ ਰਿਕਾਰਡਿੰਗਾਂ ਇੱਧਰ ਉੱਧਰ ਕਰ ਕੁਰ ਕੇ ਮੇਰਾ ਭਰਾ ਉਹਨਾਂ ਨੂੰ ਬਾਈ ਨੂੰ ਆਪਣੀ ਕਬੂਤਰੀ ਦਾ ਪਤਾ ਲੱਗਿਆ ਜੀ, ਠੀਕ ਹੈ। ਤੇ ਉੱਥੋਂ ਭਰਾ ਨੇ ਕਬੂਤਰੀ ਲਿਆ ਕੇ ਦੁਬਾਰਾ ਉਹਦੇ ਠੱਲ ਪਾਤੀ, ਸਿਰਫ ਉਸੇ ਮਾਦੀ ਦੀ ਠੱਲ ਕੱਟੀ ਹੋਈ ਹੈ ਮੇਰਾ ਭਰਾ, ਠੀਕ ਹੈ। ਚੈੱਕ ਕਰ ਲਓ ਮੇਰਾ ਭਰਾ ਵੀਰੇ, ਉਹ ਜਾਨਵਰ ਨੇ ਜਿਹੜੇ ਸੁੱਕੇ ਬਹੁਤ ਜ਼ੋਰ ਲਾਉਂਦੇ ਆ, ਜਿਹਨੂੰ ਕਹਿੰਦਾ ਨਾ ਫੁੱਲ ਨਿਆਜ਼ ਹੀ ਚੰਗੇ, ਉਹ ਚੀਜ਼ ਆ ਮੇਰਾ ਭਰਾ। ਦੇਖੋ ਜੀ, ਦੋਨੋਂ ਮੇਰਾ ਭਰਾ ਇੱਕੋ ਝੋਲੀ ਦੀਆਂ ਦੋਨੇ ਵੱਡੀਆਂ ਕਬੂਤਰੀਆਂ ਨੇ। ਡਾਉਣੀਆਂ ਤੁਸੀਂ ਡਾਲਿਓ ਮੇਰਾ ਭਰਾ, ਜੋੜਿਆਂ ਦੇ ਵਿੱਚ ਪਾਉਣੀਆਂ ਤੁਸੀਂ ਜੋੜਿਆਂ ਦੇ ਵਿੱਚ ਪਾ ਲਿਓ, ਠੀਕ ਹੈ। ਬਾਕੀ ਉੱਡਣ ਦੀ ਆਪਣੀ ਮੇਰਾ ਵੀਰ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ ਮੇਰਾ ਭਰਾ। ਸੱਜਣੋ ਕਬੂਤਰੀਆਂ ਐਸੀਆਂ ਮਾਦੀਆਂ ਨੇ ਨਾ, ਤੁਸੀਂ ਇਹਨਾਂ ਨੂੰ ਰਾਣੀ ਸੁੰਦਰਾ ਕਹਿ ਸਕਦੇ ਹੋ ਮੇਰਾ ਭਰਾ, ਠੀਕ ਹੈ। ਸਾਂਭਣੀਆਂ ਸਾਂਭ ਲਿਓ, ਡਾਉਣੀਆਂ ਡਾਲਿਓ ਬਾਈ ਜੀ, ਬਿਲਕੁਲ ਪੱਲੀ ਸਾਫ਼, ਕੋਈ ਹੱਡੀ ਨਹੀਂ, ਕੋਈ ਕੁਛ ਨਹੀਂ, ਥੱਲੋਂ ਜਮਾਂ ਸੁਰਖ ਲਾਲ ਟਮਾਟਰ ਵਰਗੀਆਂ ਪਈਆਂ, ਪਤਾ ਲੱਗਦਾ ਮੇਰਾ ਭਰਾ ਹਾਂ ਵੀ ਖੁਰਾਕ ਇਹਨਾਂ ਦੀ ਖਾਧੀ ਹੋਈ ਆ। ਬਾਕੀ ਵਜੂਦ ਚੈੱਕ ਕਰ ਸਕਦੇ ਹੋ, ਅੱਗੋਂ ਚੌੜੀਆਂ ਤੇ ਪਿੱਛੋਂ ਜਮਾਂ ਐਨ ਬੰਦ, ਉੱਡਣ ਦੀ ਮੇਰਾ ਵੀਰ ਫੁੱਲ ਬਟਾ ਫੁੱਲ ਗਾਰੰਟੀ। ਬਿਲਕੁਲ ਬਾਈ ਜੀ ਨਾਰਮਲ ਰੇਟ ਦੇ ਉੱਤੇ ਮੇਰਾ ਭਰਾ ਮਾਦੀਆਂ ਆਪਣੇ ਕੋਲੇ ਬੈਠੀਆਂ ਨੇ। ਕਿਸੇ ਮੇਰੇ ਭਰਾ ਨੂੰ ਮਾਦੀਆਂ ਚਾਹੀਦੀਆਂ ਹੋਣ ਵੀਰੇ, ਫੁੱਲ ਡਾਵੀਆਂ ਕਬੂਤਰੀਆਂ, ਫੁੱਲ ਗਾਰੰਟੀ ਦੇ ਨਾਲ ਕਬੂਤਰੀਆਂ ਦੇਵਾਂਗੇ, ਆਂਡੇ ਬੱਚੇ ਧਰਦੀਆਂ ਆਪਣੀਆਂ ਮਾਦੀਆਂ ਹੋਣਗੀਆਂ। ਤੇ ਆਜੋ ਵੀ ਦਰਸ਼ਕੋ, ਹੁਣ ਆਪਾਂ ਤੁਹਾਨੂੰ ਇਹਨਾਂ ਮਾਦੀਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਮੈਂ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਤੁਸੀਂ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਵੀ ਦਰਸ਼ਕੋ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਅੱਜ ਵਾਲੀਆਂ ਆਪਣੀਆਂ ਟੌਪ ਕਲਾਸ ਇਹ ਮਾਦੀਆਂ, ਠੀਕ ਹੈ। ਤੇ ਮੇਰਾ ਭਰਾ ਥੱਲੇ ਆਪਣਾ ਕਮੈਂਟ ਮੇਰਾ ਵੀ ਤੁਸੀਂ ਲਾਜ਼ਮੀ ਕਰਕੇ ਜਾਣਾ ਆ, ਠੀਕ ਹੈ ਜੀ।
ਉਹ ਹਾਂਜੀ ਵੀ ਦਰਸ਼ਕ ਵੀਰੋ, ਆ ਚੈੱਕ ਕਰ ਲਓ ਜੀ ਆਪਣੀ ਪਹਿਲੀ ਰਾਣੀ ਸੁੰਦਰਾ, ਚੈੱਕ ਕਰੋ ਮੇਰਾ ਭਰਾ ਮਾਦੀ ਆਪਣੀ ਦੀ ਕੁਆਲਿਟੀ ਬਾਈ ਜੀ, ਬਣਤਰ ਪਹਿਲਾਂ ਚੈੱਕ ਕਰ ਲਓ ਕਬੂਤਰੀਆਂ ਦੀ ਵੀਰੇ, ਨੀਰੇ ਸੱਪ ਹੀ ਆ ਸੱਪ, ਚੈੱਕ ਕਰ ਲਓ ਕੁਆਲਿਟੀ, ਠੀਕ ਹੈ। ਜੋ ਤੁਹਾਡੀ ਸਕਰੀਨ ਦੇ ਸਾਹਮਣੇ ਮੇਰਾ ਭਰਾ ਚੀਜ਼ ਪੇਸ਼ ਕਰੀ ਦੀ ਬਾਈ ਜੀ, ਬਿਲਕੁਲ ਟੌਪ ਕੁਆਲਿਟੀ ਦੇ ਵਿੱਚ, ਠੀਕ ਹੈ, ਕਿ ਅਗਲਾ ਪਜ਼ਲ ਹੋ ਜੇ ਯਾਰ ਕਿਹੜਾ ਜੋੜਾ ਪਰਚੇਜ਼ ਕਰੀਏ ਤੇ ਕਿਹੜਾ ਨਾ ਕਰੀਏ, ਠੀਕ ਹੈ ਜੀ। ਆਪਾਂ ਚੀਜ਼ ਹੀ ਉਸ ਨਾਲ ਲਾਈ ਦੀ ਮੇਰਾ ਭਰਾ ਕਿ ਆਪਣੇ ਸਬਸਕ੍ਰਾਈਬਰ ਭਰਾ ਸਾਰੇ ਖੁਸ਼ ਹੋਣੇ ਚਾਹੀਦੇ ਆ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਭਰਾ ਵਜੂਦ ਆਪਣੀ ਮਾਦੀ ਦਾ, ਹਿੱਕ ਚੌੜੀ, ਪਿੱਛੋਂ ਜਮਾ ਐਨ ਬੰਦ, ਪਹਿਲਾਂ ਫਰੰਟ ਚੈੱਕ ਕਰ ਲਓ ਜੀ, ਠੀਕ ਹੈ। ਬਿਲਕੁਲ ਚਿੱਟੀਆਂ ਅੱਖਾਂ, ਟੇਪਰ ਦੇ ਵਿੱਚ ਸਿਰ, ਜਿਹੋ ਜੀ ਨੋਕ ਬਾਈ ਜੀ ਉਹੋ ਜਿਹੀਆਂ ਪਲਕਾਂ, ਬਿਲਕੁਲ ਦੁੱਧ ਚਿੱਟੀਆਂ ਅੱਖਾਂ ਦੀ ਵੀਰੇ ਆਪਣੀ ਆਹ ਮਾਦੀ ਆ। ਸੱਜਣੋ ਪੈਰਾਂ ਦੀ ਕੁਆਲਿਟੀ ਪਹਿਲਾਂ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਬਰੀਕ ਜੀ ਨੌਂਦਰ ਆ, ਠੀਕ ਹੈ। ਤੇ ਚੈੱਕ ਕਰ ਲਓ ਜਮਾਂ ਬਰੀਕ ਪੈਰ, ਚੰਨ ਪੈਰੀ ਨੌਂਦਰਾਂ ਦੀ ਕਬੂਤਰੀ ਆ ਜੀ। ਪੈਰ ਦੇ ਵਿੱਚ ਪੱਕੀ ਰਿੰਗ ਲੱਗੀ, ਕੋਈ ਕੱਟੀ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ, ਬਿਲਕੁਲ ਬੰਦ ਜੋੜਾਂ ਦੀ ਸੱਜਣੋ ਆਪਣੀ ਇਹ ਮਾਦੀ ਆ। ਤੇ ਆਹ ਮੇਰਾ ਭਰਾ ਮਾਦੀ ਆਪਣੀ ਦਾ ਪੱਲਾ ਜੀ ਚੈੱਕ ਕਰੋ ਮੇਰਾ ਭਰਾ, ਦੇਖੋ ਜੀ ਕਿੱਡੀ ਸ਼ਾਨਦਾਰ ਪੱਲਿਆਂ ਦੀ ਮਾਲਕ ਆ, ਚੌੜੇ ਚੌੜੇ ਪੱਲੇ ਨੇ, ਵੱਡੇ ਪੱਲੇ ਦੀ ਕਬੂਤਰੀ ਆ ਜੀ। ਔਰ ਮੇਰਾ ਭਰਾ ਬਿਲਕੁਲ ਪੂਛ ਤੋਂ ਹੀ ਕੰਨੀਆਂ ਜਾਂਦੀਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਆਹ ਬਾਈ ਜੀ ਨੈਕਸਟ ਪੱਲਾ ਆਪਣੀ ਮਾਦੀ ਦਾ ਚੈੱਕ ਕਰ ਸਕਦੇ ਹੋ ਸੱਜਣੋ, ਸੀਜ਼ਨ ਦੇ ਪੱਕੇ ਰੰਗ ਇਹਨਾਂ ਦੇ ਲੱਗੇ ਹੋਏ ਆ। ਤੇ ਆਹ ਪੂਛ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ ਜੀ, ਲਓ ਜੀ ਆਹ ਹੁੰਦੀ ਮੇਰਾ ਭਰਾ ਬਲੱਡ ਲਾਈਨ ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਵੀਰੇ, ਮੈਂ ਕੋਈ ਅੰਗੂਠੇ ਲਾ ਕੇ ਨਹੀਂ ਵਿਖਾਉਣਾ, ਕੋਈ ਕੁਛ ਨਹੀਂ, ਠੀਕ ਹੈ ਜੀ। ਬਾਕੀ ਤੁਸੀਂ ਇਸ ਬੰਨੇ ਮੇਰਾ ਭਰਾ ਮੁਕੰਮਲ ਵਜੂਦ ਚੈੱਕ ਕਰ ਸਕਦੇ ਹੋ ਆਪਣੀ ਕਬੂਤਰੀ ਦਾ, ਤੇ ਇਸ ਬੰਨੇ ਵੀ ਮੇਰਾ ਭਰਾ ਤੁਸੀਂ ਵੇਖ ਸਕਦੇ ਹੋ ਆਪਣੀ ਕਬੂਤਰੀ ਨੂੰ। ਥੋੜ੍ਹਾ ਇੱਧਰ ਆ ਕੈਮਰਾ। ਤੇ ਬਾਕੀ ਆ ਪੈਰ ਤੁਸੀਂ ਚੈੱਕ ਕਰ ਹੀ ਲਿੱਤੇ ਨੇ। ਤੇ ਆਹ ਸੀਗੀ ਸੱਜਣੋ ਆਪਣੀ ਮੁਕੰਮਲ ਕਬੂਤਰੀ, ਨੀਲੀ ਛਤਰੀ ਉੱਤੇ ਲੱਗੀਆਂ ਹੋਈਆਂ ਨੇ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੀ ਮਾਦੀ ਦਾ ਸ਼ੌਂਕ ਕਰਾਉਣਾ। ਉਹ ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਜੀ ਆਪਣੀ ਅਗਲੀ ਵੱਡੀ ਕਬੂਤਰੀ ਮੇਰਾ ਭਰਾ। ਦੋਨੇ ਬਾਈ ਜੀ ਸਗੀਆਂ ਭੈਣਾਂ, ਇੱਕੋ ਝੋਲੀ ਦੀਆਂ ਦੋਨੇ ਵੱਡੀਆਂ ਕਬੂਤਰੀਆਂ ਨੇ, ਨੀਲੀ ਛਤਰੀ ਦੇ ਉੱਤੇ ਮੇਰਾ ਭਰਾ ਲੱਗੀਆਂ ਹੋਈਆਂ ਨੇ। ਚੈੱਕ ਕਰ ਸਕਦੇ ਹੋ ਤੁਸੀਂ ਆਪਣੀ ਮਾਦੀ ਨੂੰ, ਥੋੜ੍ਹਾ ਜਿਹਾ ਉੱਪਰ ਆ ਕੈਮਰਾ, ਠੀਕ ਹੈ ਜੀ। ਬਿਲਕੁਲ ਚਿੱਟੀਆਂ ਅੱਖਾਂ ਬਾਈ ਜੀ, ਟੇਪਰ ਦੇ ਵਿੱਚ ਸਿਰ, ਸਰੀਰਕ ਬਣਤਰ ਤੁਸੀਂ ਚੈੱਕ ਕਰ ਸਕਦੇ ਹੋ। ਹਿੱਕ ਇਹਨਾਂ ਦੀਆਂ ਚੌੜੀਆਂ ਨੇ, ਗਿਰੀਆਂ ਗੁਰੀਆਂ ਬਾਈ ਜੀ ਫੁੱਲ ਕਬੂਤਰੀਆਂ ਦੀਆਂ ਖਾਧੀਆਂ ਹੋਈਆਂ। ਔਰ ਵੀਰੇ ਪੰਜਵੇਂ ਮਹੀਨੇ ਦੇ ਵਿੱਚ ਉੜਦੀਆਂ ਹੋਈਆਂ ਕਬੂਤਰੀਆਂ ਸੀਗੀਆਂ ਜੀ ਇਹ। ਜਿਹੜੀ ਵੀਰੇ ਆਹ ਵਾਲੀ ਮਾਦੀ ਪਹਿਲਾਂ ਕੁਆਲਿਟੀ ਚੈੱਕ ਕਰ ਲਓ, ਤੁਹਾਨੂੰ ਇਹਦੀ ਮੈਂ ਖਾਸੀਅਤ ਦੱਸ ਦਿੰਦਾ ਮੇਰਾ ਭਰਾ। ਇਹ ਵੀਰੇ ਸੁੱਕੀ ਸੀਗੀ ਬਿਨਾਂ ਪਾਣੀਆਂ ਤੋਂ, ਠੀਕ ਹੈ, ਪਾਣੀ ਨਹੀਂ ਲੱਗੇ ਸੀ, ਕਹਿਣ ਦਾ ਭਾਵ ਸੱਜਣੋ ਘਰੋਂ ਹਿੱਲ ਗਈ ਸੀ ਕਬੂਤਰੀ ਇਹ ਜੀ। ਦੇਖੋ ਇੰਨਾ ਜ਼ੋਰ ਲਾਇਆ ਸੀ ਇਸ ਮਾਦੀ ਨੇ, ਘਰੋਂ ਹਿੱਲ ਕੇ ਮੇਰਾ ਭਰਾ ਦੋ ਤਿੰਨ ਪਿੰਡ ਛੱਡ ਕੇ ਉੱਥੇ ਜਾ ਵੜੀ ਸੀ। ਤੇ ਉੱਥੋਂ ਮੇਰਾ ਵੀਰ ਕੋਈ ਭਰਾ ਦਾ ਸੀਗਾ ਸੱਜਣ, ਉਹਨੇ ਵੀਰੇ ਮੋੜੀ ਸੀ ਕਬੂਤਰੀ ਇਹ, ਠੀਕ ਹੈ। ਤੇ ਪੈਰ ਦੇ ਵਿੱਚ ਉਹਨਾਂ ਨੇ ਰਿੰਗ ਵੱਢਤੀ ਸੀਗੀ, ਚੈੱਕ ਕਰ ਲਓ। ਇਕੱਲੇ ਐਸੀ ਮਾਦੀ ਦੇ ਸੱਜਣੋ ਪੈਰ ਜਿਹੜੀ ਰਿੰਗ ਪਈ ਉਹ ਕੱਟੀ ਹੋਈ ਆ ਜੀ। ਤੇ ਪੈਰਾਂ ਦੇ ਉੱਤੇ ਵੀਰੇ ਹਲਕੀ ਜਿਹੀ ਘੜਮੀ ਜੀ ਮੌਜ ਆ, ਬਿਲਕੁਲ ਬੰਦ ਜੋੜਾ। ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਰੀਕ ਜੇ ਪੈਰ ਆ ਜੀ। ਔਰ ਵੀਰੇ ਫੁੱਲ ਡਾਵੀ ਪੂਰੀ ਨਜਾਇਜ਼ ਚੰਗੀ ਆਪਣੀ ਕਬੂਤਰੀ ਆ। ਸ਼ਿਕਾਰੀ ਬੰਦਾ ਤਾਂ ਮੇਰਾ ਭਰਾ ਵੇਖ ਕੇ ਸਮਝੇਗਾ ਹਾਂ ਵੀ ਮਾਦੀ ਦੇ ਵਿੱਚ ਬਾਕੀ ਕੋਈ ਗੱਲਬਾਤ ਹੈਗੀ ਆ, ਠੀਕ ਆ ਜੀ। ਜਮਾਂ ਟੇਪਰ ਵਿੱਚ ਸਿਰ, ਤੇ ਦੇਖੋ ਜੀ ਕਿਵੇਂ ਜ਼ੋਰ ਲਾਉਂਦੀ ਕਬੂਤਰੀ। ਅੱਖ ਦੀ ਤੁਹਾਨੂੰ ਮੈਂ ਕੁਆਲਿਟੀ ਚੈੱਕ ਕਰ ਲਾਉਣਾ, ਠੀਕ ਹੈ। ਬਿਲਕੁਲ ਚਿੱਟੀਆਂ ਅੱਖਾਂ ਦੀ ਮੇਰਾ ਭਰਾ ਆਪਣੀ ਇਹ ਮਾਦੀ, ਟੇਪਰ ਦੇ ਵਿੱਚ ਸਿਰ।
ਬਾਕੀ ਜ਼ੋਰ ਦੇਖੋ ਜੀ ਕਬੂਤਰੀ ਹੁਣ ਕਿਵੇਂ ਲਾਉਂਦੀ ਹੱਥ 'ਚ ਜਾ ਕੇ। ਤੇ ਆਹ ਮੇਰਾ ਭਰਾ ਦੂਜੀ ਅੱਖ ਦਾ ਵੀ ਤੁਸੀਂ ਸ਼ੌਂਕ ਕਰ ਸਕਦੇ ਹੋ, ਠੀਕ ਹੈ। ਤੇ ਆਹ ਸੱਜਣੋ ਮਾਦੀ ਆਪਣੀ ਦਾ ਪੱਲਾ ਜੀ, ਪੱਲੇ ਨੂੰ ਮੇਰਾ ਭਰਾ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਚੌੜੇ ਪੱਲੇ ਨੇ, ਕੋਈ ਫਰ ਨਹੀਂ ਭਰਿਆ, ਕੋਈ ਕਹੋ ਨਹੀਂ, ਠੀਕ ਹੈ। ਰਹੀ ਗੱਲ ਪੂਛ ਦੀ, ਉਹ ਮੈਨੂੰ ਦੱਸਣ ਦੀ ਲੋੜ ਨਹੀਂ ਮੇਰਾ ਭਰਾ ਕਿ ਬੰਦ ਰੱਖਦੀਆਂ ਨੇ ਜਾਂ ਖੁੱਲ੍ਹੀਆਂ, ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਠੀਕ ਹੈ। ਮੇਰਾ ਭਰਾ ਬਿਲਕੁਲ ਪੂਛ ਤਾਂ ਹੀ ਕਰਨੀਆਂ ਨੇ, ਅੱਧਾ ਇੰਚੀ ਬਾਹਰ ਹੀ ਹੋਣਗੀਆਂ। ਤੇ ਆਹ ਬਾਈ ਜੀ ਅਗਲਾ ਪੱਲਾ ਆਪਣੀ ਮਾਦੀ ਦਾ, ਠੀਕ ਹੈ। ਇੱਧਰੋਂ ਗੁਲਾਬੀ ਟੂਸਾ ਬਗਲ ਦੇਖੋ ਜੀ ਕਿੱਡੀ ਵੱਡੀ ਹੈ। ਤੇ ਹਲਕੇ ਜਿਹੇ ਬਾਈ ਜੀ ਕਬੂਤਰੀ ਦੇ ਲਾਲ ਚੋਟਾ ਚੈੱਕ ਕਰ ਲਓ। ਬਲੱਡ ਲਾਈਨ ਤੁਹਾਨੂੰ ਮੈਂ ਤਕਰੀਬਨ ਦੱਸ ਹੀ ਦਿੱਤੀ ਆ। ਬਿਲਕੁਲ ਬਾਈ ਜੀ ਟੌਪ ਕੁਆਲਿਟੀ ਦੀਆਂ ਆਪਣੀਆਂ ਇਹ ਸੀਗੀਆਂ ਮਾਦੀਆਂ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਦੋਵੇਂ ਮਾਦੀਆਂ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਜੀ, ਪੰਜਾਬ ਤੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਤੇ ਮੇਰਾ ਭਰਾ ਮਾਦੀਆਂ ਆਪਾਂ ਭੇਜ ਸਕਦੇ ਹਾਂ, ਠੀਕ ਹੈ। ਬਾਕੀ ਪੰਜਾਬ 'ਚ ਕਿਸੇ ਵੀ ਕੋਨੇ, ਸ਼ਹਿਰ, ਕਸਬੇ ਦੇ ਵਿੱਚ ਤੁਸੀਂ ਆਪਣੇ ਜਾਨਵਰ ਇਹ ਮੰਗਵਾ ਸਕਦੇ ਹੋ, ਠੀਕ ਹੈ। ਬਾਈ ਬੱਸ ਦੇ ਰਾਹੀਂ ਵੀਰੇ ਆਪਣੀ ਯਾਨੀ ਕਿ ਡਿਲੀਵਰੀ ਹੁੰਦੀ ਹੈ, ਕਬੂਤਰ ਜਾਂਦੇ ਨੇ, ਪੇਮੈਂਟ ਆਪਣੀ ਐਡਵਾਂਸ ਹੁੰਦੀ ਹੈ। ਕੋਈ ਭਰਾ ਮੈਨੂੰ ਇੰਝ ਨਾ ਕਹੇ ਵੀਰੇ ਤੁਸੀਂ ਆਪਣਾ ਬੰਦਾ ਭੇਜ ਦਿਓ, ਅਸੀਂ ਪੈਸੇ ਤੁਹਾਡੇ ਬੰਦੇ ਨੂੰ ਫੜਾ ਦਿਆਂਗੇ। ਭਰਾ ਵਿਸ਼ਵਾਸ ਹੈਗਾ ਤੁਸੀਂ ਜਾਨਵਰ ਮੰਗਵਾ ਸਕਦੇ ਹੋ, ਨਹੀਂ ਤਾਂ ਕੋਈ ਚੱਕਰ ਹੀ ਨਹੀਂ ਮੇਰਾ ਭਰਾ। ਆਪਾਂ ਕਿਹੜਾ ਤੁਹਾਡੇ ਗੱਲ ਤੇ ਛੁਰੀ ਰੱਖ ਕੇ ਤੁਹਾਨੂੰ ਕਹਿੰਦੇ ਹਾਂ ਵੀ ਸਾਡੇ ਤੋਂ ਕਬੂਤਰ ਮੁੱਲ ਲਵੋ, ਠੀਕ ਹੈ। ਬਥੇਰੀ ਦੁਨੀਆ ਵੇਚੀ ਜਾਂਦੀ ਮੇਰਾ ਭਰਾ, ਜਿਹਦੇ ਤੁਹਾਨੂੰ ਭਰੋਸਾ ਇਤਬਾਰ ਹੈਗਾ ਉਸ ਬੰਦੇ ਨਾਲ ਤੁਸੀਂ ਕੰਟੈਕਟ ਕਰਕੇ ਤੇ ਮੰਗਵਾ ਸਕਦੇ ਹੋ। ਤੇ ਹਾਂ, ਮੰਨ ਕੇ ਚੱਲੋ ਕੋਈ ਬੰਦਾ ਕਿਸੇ ਹੋਰ ਬੰਦੇ ਤੋਂ ਕਬੂਤਰ ਮੰਗਾਉਂਦਾ, ਉਹ ਸਾਨੂੰ ਨਾ ਕਿਹਾ ਕਰੇ ਵੀਰੇ ਉਹ ਬੰਦੇ ਨੇ ਸਾਡੇ ਨਾਲ ਐਂ ਕੀਤਾ, ਤੁਸੀਂ ਉਹਨੂੰ ਫੋਨ ਲਾ ਕੇ ਕਹਿ ਦਿਓ। ਵੀਰੇ ਸਾਡਾ ਕਿਸੇ ਬੰਦੇ ਦੇ ਨਾਲ ਕੋਈ ਲਿੰਕ ਨਹੀਂਗਾ ਯੂਟਿਊਬਰ ਨਾਲ, ਠੀਕ ਹੈ। ਕੋਈ ਤੁਹਾਨੂੰ ਕਿਵੇਂ ਜੋੜੇ ਦਿੰਦਾ, ਕਿੰਨਿਆਂ ਦੇ ਦਿੰਦਾ ਜਾਂ ਕਿਹੋ ਜਿਹੇ ਦਿੰਦਾ ਆ, ਉੱਡਣ ਨਾ ਉੱਡਣ, ਵੀਰੇ ਮੈਨੂੰ ਫੋਨ ਲਾ ਕੇ ਨਾ ਕਿਹਾ ਕਰੋ ਕਿ ਭਰਾ ਤੁਸੀਂ ਉਸ ਬੰਦੇ ਨੂੰ ਕਹੋ ਅਸੀਂ ਕਿ ਉਸ ਬੰਦੇ ਨੇ ਸਾਡੇ ਨਾਲ ਐਂ ਕਾਹਤੋਂ ਕੀਤਾ। ਵੀਰੇ ਸਾਡਾ ਕਿਸੇ ਬੰਦੇ ਨਾਲ ਕੋਈ ਲਿੰਕ ਨਹੀਂ, ਅਸੀਂ ਆਪਦੀ ਗਾਰੰਟੀ ਲੈ ਸਕਦੇ ਹਾਂ ਕਿਸੇ ਹੋਰ, ਚਾਹੇ ਉਹ ਬੰਦਾ ਸਾਡੇ ਸ਼ਹਿਰ ਦਾ, ਕਿਸੇ ਹੋਰ ਸ਼ਹਿਰ ਦਾ, ਯੂਪੀ ਬਿਹਾਰ ਦਾ ਜਾਂ ਜਿੱਥੋਂ ਦਾ ਮਰਜ਼ੀ, ਵੀਰੇ ਸਾਨੂੰ ਮੈਨੂੰ ਫੋਨ ਲਾ ਕੇ ਨਾ ਕਿਹਾ ਕਰੋ ਇਹ ਆਹ ਗੱਲ ਕਿ ਵੀਰੇ ਉਹ ਬੰਦੇ ਨਾਲ ਤੁਸੀਂ ਮਾੜੀ ਜਿਹੀ ਐਂ ਗੱਲ ਕਰ ਲਓ, ਠੀਕ ਹੈ। ਵੀਰੇ ਸਾਡਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂਗਾ, ਅਸੀਂ ਆਪਦੀ ਗਾਰੰਟੀ ਆਪ ਚੁੱਕ ਸਕਦੇ ਹਾਂ, ਠੀਕ ਹੈ। ਸੋ ਮੇਰਾ ਭਰਾ ਰਿਕੁਐਸਟ ਹੈ ਵੀਰੇ, ਗਾਂਹ ਤੋਂ ਕੋਈ ਬੰਦਾ ਮੈਨੂੰ ਨਾ ਫੋਨ ਲਾਵੇ ਇਸ ਚੀਜ਼ ਬਾਰੇ, ਠੀਕ ਹੈ। ਕਿਉਂਕਿ ਮੇਰਾ ਭਰਾ ਡੇਲੀ ਦੇ ਪੰਜ ਸੱਤ ਫੋਨ ਆਪਾਂ ਨੂੰ ਇਸੇ ਮੰਨ ਕੇ ਚਲੋ ਮੈਟਰ ਤੇ ਆਉਂਦੇ ਆ, ਤੇ ਇਕੱਲੇ ਇਕੱਲੇ ਬੰਦੇ ਨੂੰ ਭਰਾ ਰਿਪਲਾਈ ਕਰਨਾ ਔਖਾ ਵਾ, ਇਸੇ ਕਰਕੇ ਗੱਲ ਆਪਾਂ ਵੀਡੀਓ ਵਿੱਚ ਹੀ ਕਹਿ ਦਿੰਦੇ ਆ, ਠੀਕ ਹੈ ਜੀ। ਸੋ ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਵਧੀਆ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ, ਤਾਂ ਜੋ ਵੇਖ ਕੇ ਤੁਹਾਡੀ ਰੂਹ ਖੁਸ਼ ਹੋ ਸਕੇ। ਤੇ ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।